ਅਕਾਲ। ਚੱਲ ਕੇ ਖੇਤਾਂ 'ਚ ਤੁਹਾਨੂੰ ਅੱਜ ਜਾ ਕੇ ਵਿਖਾਉਂਦੇ ਆ ਤੇ ਬਲੌਗ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਓ ਤੇ ਤੁਹਾਨੂੰ ਚੱਲ ਬਾਬੇ ਦੇ ਸੱਦੇ ਹਰ ਸਾਲ ਮੇਲਾ ਹੁੰਦਾ। ਹਰ ਸਾਲ ਮੇਲਾ ਮਨਾਈਦਾ ਬਾਬੇ ਦੇ ਪੈਲੀਆਂ ਵਿੱਚ। ਜਿੰਨੇ ਜਿੰਨੇ ਪੈਲੀਆਂ ਵਾਲੇ ਘਰ ਆ ਸਾਰੇ ਤੇ ਪਿੰਡੋਂ ਜਿੰਨੇ ਇੱਥੇ ਬਾਬੇ ਦੀ ਪੈਲੀ ਲਾਗੇ ਲਾਗੇ ਸਾਰੇ ਕੋ ਪਿੰਡ ਦੇ ਸਹਿਯੋਗ ਦਿੰਦੇ ਆ ਤੇ ਕੁਛ ਨਾਲ ਪੈਲੀਆਂ ਵਾਲੇ ਸਾਰੇ ਬਾਬੇ ਦੇ ਮੇਲੇ ਦੇ ਸਹਿਯੋਗ ਪਾ ਕੇ ਤੇ ਹਰ ਸਾਲ ਪਿੱਛੋਂ ਮੇਲਾ ਲੱਗਦਾ। ਬਾਬੇ ਦੇ ਠੰਡੇ ਵੀ ਚੱਲਣ ਡਏ ਜੇ ਅੱਜ ਲੰਗਰ 'ਚ। ਬਾਬਾ ਜੀ ਦੇ ਠੰਡੇ। ਸੰਗਤ ਆਈ ਹੈ। ਬਾਬਾ ਜੀ ਸੰਗਤ ਆਈ, ਪਕੌੜੇ ਦਿਖਾਉਣੇ ਤੁਹਾਨੂੰ, ਪਕੌੜੇ ਬਾਬਾ। ਬਾਬਾ ਜੀ ਦੇ ਪਕੌੜੇ ਨਿਕਲਦੇ ਵੇਖੋ ਮਹਾਰਾਜ। ਹਲਵਾਈ ਲੱਗਾ ਪਕੌੜੇ ਕੱਢਣ ਡਏ। ਬਾਬਾ ਜੀ ਦੇ ਪਕੌੜੇ ਚੱਲਣ ਡਏ ਆ, ਇੱਧਰ ਚਾਵਾਂ ਚੱਲਣ ਡੀਆਂ ਬਾਬਾ ਜੀ ਦੀਆਂ। ਹੋਰ ਠੀਕ ਠਾਕ ਜੀ? ਬਾਬਾ ਜੀ ਦੇ ਚਾਵਾਂ ਚੱਲਣ ਡੀਆਂ। ਹਾਂ। ਬਾਬਾ ਜੀ ਲੰਗਰ ਚੱਲਣ ਡਿਆ, ਹਰ ਸਾਲ ਦੀ ਤਰ੍ਹਾਂ ਏਦਾਂ ਪਕੌੜੇ ਨਿਕਲਣ ਡਏ। ਸੇਵਾ ਚੱਲਣ ਡਈ। ਬਾਬਾ ਜੀ ਦਾ ਖੂਹ। ਇੱਥੇ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਈਦਾ। ਬਾਬਾ ਸੱਦਾ ਜੀ ਦੀ ਜਗ੍ਹਾ ਹੈ। ਮਹਾਰਾਜ ਵਾਹਿਗੁਰੂ। ਅੱਛਾ, ਮਹਾਰਾਜ ਕਿਰਪਾ ਕਰੇ। ਬਾਬਾ ਜੀ ਦੀ ਜਗ੍ਹਾ ਮਹਾਰਾਜ। ਸੰਗਤ ਡਈ ਹਰ ਤਰ੍ਹਾਂ, ਹਰ ਸਾਲ ਦੀ ਤਰ੍ਹਾਂ। ਲੰਗਰ ਚਾਲੂ ਆ ਬਾਬਾ ਜੀ ਦੇ, ਸੰਗਤ ਪਹੁੰਚੀ ਆ। ਬਾਬਾ ਜੀ। ਬਾਪੂ ਬਾਜ਼ੀਆਂ ਲੈ ਕੇ ਵੀ ਆਏ ਜੇ ਐਤਕੀਂ।
ਹਾਂਜੀ, ਹਾਂਜੀ। ਆਹ ਤੁਹਾਡੇ ਵੀਰ ਜੀ ਪਰ।
ਹਾਂਜੀ, ਹਾਂਜੀ। ਵੇਖੀ ਨਹੀਂ ਬਾਪੂ ਕੋਈ ਇਹ?
ਅਜੇ ਤਾਂ ਕੋਈ ਬੋਲੀ ਨਹੀਂ।
ਕੋਈ ਨਹੀਂ, ਕੋਈ ਨਹੀਂ, ਬਾਪੂ ਵੇਖ ਜੇ।
ਆਪੇ ਦਊ ਮਾਲ।
ਹਾਂਜੀ, ਹਾਂਜੀ।
ਬਾਬਾ ਜੀ ਦਾ ਲੰਗਰ ਬਿਲਕੁਲ ਤਿਆਰ ਆ, ਪਕੌੜੇ ਵੀ ਨਿਕਲ ਗਏ, ਸੰਗਤ ਸੇਵਾ ਕਰਨ ਡਈ ਆ। ਇੱਧਰ ਲਾਗੇ ਲਾਗੇ ਸਾਰੀ ਪੈਲੀ ਬਾਬਾ ਜੀ ਦੇ, ਜਿਹੜੇ ਜਿਹੜੇ ਲਾਗੇ ਲਾਗੇ ਵਾਲੇ ਸਾਰੇ ਬਾਬਾ ਜੀ ਦੇ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਈਦਾ। ਕਿਰਪਾ ਕਰੇ ਬਾਬਾ ਜੀ ਮਹਾਰਾਜ। ਸੰਗਤ ਬਹੁਤ ਜ਼ਿਆਦਾ ਪਹੁੰਚੀ ਆ। ਬਾਬਾ ਜੀ ਦੇ ਰਗੜੇ ਵੀ ਚੱਲਣ ਲੱਗੇ ਆ।
ਰਗੜੇ ਪਾਣੀ।
ਮਹਾਰਾਜ।
ਕਿਰਪਾ ਕਰਿਓ, ਦਇਆ ਕਰਿਓ, ਮਾਰ ਭਲਾ ਕਰਿਓ।
ਰਗੜੇ ਵੀ ਚੱਲਣਗੇ। ਬਾਬਾ ਜੀ ਦੇ।
ਵਾਹਿਗੁਰੂ, ਵਾਹਿਗੁਰੂ।
ਸਰਦਾਈਆਂ।
ਲੰਗਰ ਰਗੜੇ ਦੇ।
ਬਾਬਾ ਜੀ ਉੱਥੋਂ ਰਗੜੇ ਲੱਗਣੇ, ਬਾਬਾ ਜੀ ਦੇ ਰਗੜੇ।
ਪਾਣੀ ਨਾ ਕਰ।
ਵੇਖੋ ਜੀ ਜੋਤ ਰੱਬ ਦੀ, ਗਈ ਏ ਤਲਵੰਡੀ ਵਿੱਚ। ਵੇਖੋ ਜੀ ਜੋਤ ਸੱਚੇ ਦੀ, ਗਈ ਏ ਤਲਵੰਡੀ ਵਿੱਚ ਆ। ਗੁਰੂ ਨਾਨਕ ਪਾਤਸ਼ਾਹ ਨੇ ਛੋਟੀ ਉਮਰਾਂ ਤੋਂ ਬੜੇ ਚੋਜ ਨਿਆਰੇ ਕੀਤੇ। ਗੁਰੂ ਨਾਨਕ ਪਾਤਸ਼ਾਹ ਨੇ ਬਾਹਰ ਬਾਲਾਂ ਨਾਲ ਖੇਡਣ ਗਏ ਤੇ ਗੁਰੂ ਨਾਨਕ ਸਾਹਿਬ ਦੇ ਨਾਲ ਹਾਣੀ ਬੱਚੇ ਕਹਿੰਦੇ ਨੇ, "ਨਾਨਕ, ਹੁਣ ਘਰ ਨੂੰ ਚੱਲੀਏ, ਬੜੀ ਭੁੱਖ ਲੱਗੀ ਏ।" ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, "ਨਹੀਂ, ਹੋਰ ਖੇਡੀਏ।" ਤੇ ਬੱਚੇ ਆਂਹਦੇ, "ਨਾਨਕ, ਭੁੱਖ ਬੜੀ ਲੱਗੀ ਏ।" ਕਹਿੰਦਾ, "ਪੰਗਤਾਂ ਲਾਓ।" ਆਹ ਜਿਹੜੀਆਂ ਹੁਣ ਪੰਗਤਾਂ ਲੱਗੀਆਂ ਨਾ, ਸਭ ਤੋਂ ਪਹਿਲਾਂ ਬਾਬੇ ਨਾਨਕ ਨੇ ਉਦੋਂ ਪੰਗਤਾਂ ਲਾਈਆਂ ਸੀ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਪਾਤਸ਼ਾਹ ਨੇ ਮਿੱਟੀ ਦੇ ਰੋੜ
ਵਾਹਿਗੁਰੂ ਮਹਾਰਾਜ।
ਇਹ ਮੋਟੇ, ਇੰਨਾ ਸਰੀਰ ਕਿੱਥੇ ਖੜਨਾ, ਇਹਨੂੰ ਘੱਟ ਕਰ ਯਾਰ। ਆਣਾ ਜਾਣਾ। ਯਾਰ, ਇਹਨੂੰ ਸਰੀਰ ਘੱਟ ਕਰ ਯਾਰ, ਜ਼ਿਆਦਾ ਵਾ।
ਮਹਾਰਾਜ ਕਰ ਦੂ ਆਪੇ ਬਾਬੇ ਦੇ ਆ। ਬਾਬੇ
ਇਧਰ ਮੂੰਹ ਲਿਆ, ਇਧਰ ਕੈਮਰਾ।
ਲੰਗਰ ਪਾਣੀ ਛਕਣਾ ਨੇ, ਆਪੇ ਬਾਬਾ ਜੀ ਨੇ ਸੂਤਰ ਕਰਨਾ, ਥੱਲਿਓਂ ਲੈ ਕੇ ਉੱਤੋਂ ਤੱਕ। ਸਾਡਾ ਬਲਡੋਜ਼ਰ ਆ।
ਬਹੁਤ ਤਗੜਾ।
ਬਾਬਾ ਜੀ ਦੇ ਲੱਗੇ ਲੰਗਰ।
ਇਹ ਤਾਂ ਤਾਂ ਨਹੀਂ ਕੋਈ ਹੈਗਾ। ਇਹ ਤਾਂ ਤਾਂ ਨਹੀਂ ਮੈਂ ਵੀ ਹੈਗਾ।
ਆ ਘੋਟਿਆ ਇਹਨੂੰ ਆ।
ਬਾਬਾ ਜੀ, ਬਾਬਾ ਜੀ ਦੇ ਅਰਦਾਸ ਹੋਣ ਦੇ, ਵਾਹਿਗੁਰੂ। ਬਾਬਾ ਜੀ ਦੇ ਫੁਲਕੇ ਪੱਕਣ ਡਏ, ਮਹਾਰਾਜ ਦੇ ਫੁਲਕੇ ਪੱਕਣ ਡਏ, ਵਾਹਿਗੁਰੂ, ਵਾਹਿਗੁਰੂ। ਸੱਚਾ ਪਾਤਸ਼ਾਹ। ਸੰਗਤ ਫੁਲਕੇ ਪਕਾ ਰਹੀ।
ਬਣਾ, ਇਹਦੀ ਬਣਾ। ਇਹਦੀ ਬਣਾ, ਚਿੱਟੇ ਦੀ।
ਤੁਹਾਨੂੰ ਕਿੱਦਾਂ ਦਾ ਵਲੌਗ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਅਗਲਾ ਵਲੌਗ ਛੇਤੀ ਵੇਖਣ ਨੂੰ ਮਿਲੇਗਾ।